ਦਾ ਜਿਹੜਾ ਪਾਣੀ ਹੈ, ਪਾਣੀ ਜਿਹੜੇ ਪਹਾੜਾਂ ਤੋਂ ਆਉਂਦਾ ਹੈ, ਇੱਕ ਡੈਮ ਬਣੇ ਆਪਣੇ। ਵੱਡੇ ਬਾਦਲ ਸਾਹਿਬ ਤਾਂ ਮਹੀਨਾ ਦੋ ਮਹੀਨੇ ਰੋਜ਼ ਦਾ ਪਾਣੀ ਕੱਢੀ ਜਾਂਦੇ ਹੁੰਦੇ ਸੀ ਕਿ ਬੈਨ ਡੈਮ ਭਰਨਾ। ਇਹਨਾਂ ਨੂੰ ਪਤਾ ਹੀ ਨਹੀਂ, ਫਿਕਰ ਹੀ ਨਹੀਂ। ਇਹਨਾਂ ਨੇ ਪਾਣੀ ਕੱਢਿਆ ਨਹੀਂ ਤੇ ਡੈਮ ਜਦੋਂ ਜਮਾ ਉੱਤੋਂ ਤੱਕ ਆ ਗਿਆ, ਪਾਣੀ ਟੁੱਟਣ ਲੱਗੇ, ਫਿਰ ਸਾਰੇ ਗੇਟ ਖੋਲਤੇ ਤੇ ਸਾਰਾ ਪਾਣੀ ਇੱਕਦਮ ਹੀ ਕੱਢਤਾ, ਜਿਹਦੇ ਕਰਕੇ ਤੁਹਾਡੇ ਕੋਲ ਨੁਕਸਾਨ ਹੋਇਆ। ਤੁਸੀਂ ਜਾਣਦੇ ਹੋ ਬਾਦਲ ਸਾਹਿਬ ਦੇ ਦਸ ਸਾਲ ਚ ਰਾਜ ਕਿਤੇ ਇਹੋ ਜਿਹਾ ਨੁਕਸਾਨ ਨਹੀਂ ਹੋਇਆ ਸੀ, ਕਿਉਂਕਿ ਉਹ ਜਾਣਦੇ ਸੀ ਆ ਫਰਕ ਹੈ ਇੱਕ ਨਲਾਇਕ ਸਰਕਾਰ ਦਾ ਤੇ ਇੱਕ ਚੰਗੀ ਸਰਕਾਰ ਦਾ। ਆ ਜਿਹੜੇ ਜਿੰਨੇ ਝਾੜੂ ਵਾਲੇ ਆ, ਜਿੰਨੇ ਆ ਕਾਂਗਰਸੀ ਹੈ, ਆ ਸਾਰੇ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਨੂੰ ਕੋਈ ਫਿਕਰ ਨਹੀਂ ਤੁਹਾਡਾ, ਉਹਨੂੰ ਪਤਾ ਹੀ ਨਹੀਂ, ਫਿਕਰ ਹੀ ਨਹੀਂ ਤੁਹਾਨੂੰ, ਤੁਸੀਂ ਜਿਉਂਦੇ ਹੋ, ਮਰਦੇ ਹੋ, ਨੁਕਸਾਨ ਹੋਇਆ ਕੋਈ ਨਹੀਂ। ਜੇ ਫਿਕਰ ਹੈ ਤਾਂ ਅਕਾਲੀ ਦਲ ਦਾ, ਕਿਉਂਕਿ ਅਕਾਲੀ ਦਲ ਤੁਹਾਡੀ ਆਪਣੀ ਮਾਂ ਮਾਂ ਪਾਰਟੀ ਹੈ, ਤੁਹਾਡੀ ਆਪਣੇ Punjab ਦੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ। ਤੁਸੀਂ ਆਪ ਜਾਣਦੇ ਹੋ ਆ ਜਿੰਨਾ ਕੁਝ ਵੀ ਹੋਇਆ ਹੈ ਜਾਂ ਬਾਪੂ ਬਾਦਲ ਨੇ ਕੀਤਾ, ਅਕਾਲੀ ਦਲ ਦੀ ਸਰਕਾਰ ਨੇ ਕੀਤਾ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਤੁਸੀਂ ਦੇਖ ਲਓ ਕਿੰਨੀਆਂ ਸਹੂਲਤਾਂ ਬਾਪੂ ਬਾਦਲ ਆਟਾ, ਦਾਲ, ਸ਼ਗਨ, ਪੈਨਸ਼ਨ, ਮੈਨੂੰ ਲੱਗਦਾ ਇੰਨੀਆਂ ਚੀਜ਼ਾਂ ਦਿੰਦੇ, ਸਾਰਾ ਕੁਝ ਬੰਦ ਹੈ। ਇੱਕ ਰੁਪਿਆ ਨਹੀਂ ਆਇਆ ਹੋਣਾ ਗ੍ਰਾਂਟ ਦੇ, ਸਾਰਾ ਕੰਮ ਹੀ ਅੱਜ ਖਿੱਲਰ ਗਿਆ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਮੈਂ ਇਸ ਕਰਕੇ ਬੇਨਤੀ ਕਰਦਾ, ਹੁਣ ਨਾ ਕੋਈ ਗਲਤ ਫੈਸਲਾ ਕਰ ਲਿਓ। ਆਪਾਂ ਪਤਾ ਨਹੀਂ ਕਿਵੇਂ ਬਰਾਦਰੀ ਦੇ ਨਾਂ ਤੇ, ਕਿਸੇ ਹੋਰ ਚੀਜ਼ ਦੇ ਨਾਂ ਤੇ, ਬਦਲਾਅ ਦੇ ਨਾਂ ਤੇ ਆਪਾਂ ਫੈਸਲਾ ਕਰਨ ਲੱਗ ਜਾਂਦੇ, ਤਜਰਬੇ ਕਰਨ ਲੱਗ ਜਾਂਦੇ ਆ। ਤਜਰਬੇ ਦਾ ਨੁਕਸਾਨ ਤੁਹਾਡਾ ਹੀ ਹੁੰਦਾ ਹੈ। ਜੇ ਆਪਾਂ ਝਾੜੂ ਵਾਲੇ ਲੈ ਕੇ ਆਂਦੇ, ਦੇਖੋ ਸਾਰਾ Punjab ਭੁਗਤੀ ਜਾਂਦਾ ਹੈ। ਇਹ ਤੋਂ ਵੱਡੇ ਲੁਟੇਰੇ ਨਹੀਂ ਹੈ ਝਾੜੂ ਵਾਲੇ ਤੋਂ ਵੱਧ, ਲੁੱਟਣ ਤੇ ਲੱਗੇ ਆ, ਕੋਈ ਫਿਕਰ ਨਹੀਂ। ਸੋ ਮੈਂ ਇੱਕੋ ਹੀ ਬੇਨਤੀ ਕਰਦਾ, ਹੁਣ ਜਿਹੜਾ ਹੋ ਗਿਆ ਹੋ ਗਿਆ, ਹੁਣ ਮਨ ਬਣਾ ਲਓ, ਆਪਾਂ ਵਾਪਸ ਆਪਣੀ ਮਾਂ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਉਣਾ, ਉਹਦੇ ਬਾਅਦ ਤੁਸੀਂ ਚਿੰਤਾ ਲਾ ਦਿਓ। ਮੈਂ ਤੁਹਾਨੂੰ ਇੱਕ ਗਰੰਟੀ ਦਿੰਦਾ, ਹਿਮਾਚਲ ਤੋਂ ਲੈ ਕੇ ਪਾਕਿਸਤਾਨ ਬਾਰਡਰ ਤੱਕ ਸਾਰੇ ਦਰਿਆ ਨੂੰ ਪੱਕਾ ਕਰ ਦੂੰਗਾ, ਜਿਵੇਂ ਨਹਿਰ ਨਹਿਰਾਂ ਪੱਕੀ ਹੁੰਦੀ ਹੈ ਨਾ, ਐਂ ਕਰਕੇ।
ਸਰਦਾਰ Sukhbir Singh Badal.
ਆ ਉਹਦੇ ਬਾਅਦ ਨਹੀਂ ਟੁੱਟੂਗਾ ਭਾਵੇਂ ਪੰਜਾਹ ਸਾਲ। ਦੇਖੋ ਤੁਹਾਨੂੰ ਹਰ ਸਾਲ ਫਿਕਰ ਹੁੰਦਾ ਹੈ, ਆ ਫਿਕਰ ਲਾਹ ਦੂੰਗਾ ਤੁਹਾਡਾ। ਬਾਕੀ ਇੱਥੇ ਡਿਵੈਲਪਮੈਂਟ ਕਰਾਉਣੀ ਵਾਪਸ, ਉਹ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਵਾਪਸ ਚੱਲਣ ਚੱਲ ਪੈਣੀਆਂ। ਤੇ ਜਿਹੜੀਆਂ ਜ਼ਮੀਨਾਂ ਕੱਚੀਆਂ ਕਰਤੀਆਂ ਕਾਂਗਰਸ ਸਰਕਾਰ ਨੇ, ਜਿਸ ਦਿਨ ਸਰਕਾਰ ਬਣੀ, ਮੇਰਾ ਵਾਅਦਾ ਜਿਵੇਂ ਬਾਪੂ ਬਾਦਲ ਨੇ ਪੱਕੀਆਂ ਕੀਤੀਆਂ, ਵਾਪਸ ਤੁਹਾਡੀਆਂ ਪੱਕੀਆਂ ਕਰ।
ਬੋਲੇ ਸੋ ਨਿਹਾਲ।
ਤੇ ਹੁਣ ਇੱਕ ਦੱਸਿਓ, ਤੁਹਾਡੇ ਇੱਥੇ ਤੁਹਾਡੇ ਖੇਤਾਂ 'ਚ ਰੇਤਾ ਕਿੰਨਾ ਕੁ ਆ ਗਿਆ? ਇੱਧਰ ਇੱਧਰ ਉਧਰਲੇ ਉਧਰਲੇ ਕਈ ਪਿੰਡਾਂ 'ਚ ਵੀ ਆਇਆ। ਮੈਂ ਹੁਣੀ ਆਪਣੇ ਇੰਚਾਰਜ ਸਾਹਿਬ ਨੂੰ ਕਹਿ ਰਿਹਾ ਸੀ, ਅਸੀਂ ਦੋ ਤਿੰਨ ਦਿਨਾਂ 'ਚ ਹੀ ਅਸੀਂ ਸੌ ਦੋ ਸੌ ਟਰੈਕਟਰ ਭੇਜ ਰਹੇ ਹਾਂ ਤੇ ਸਾਰੇ ਜਿੱਥੇ ਜਿੱਥੇ ਰੇਤਾ ਤੁਸੀਂ ਕਰਾਉਣਾ ਹੈ, ਸਾਫ਼ ਕਰਾਉਣਾ ਹੈ, ਕਰਨਾ ਹੈ, ਅਸੀਂ ਆਪਣੀ ਸੇਵਾ ਕਰਾਂਗੇ ਤੇ ਉਹਦੇ ਡੀਜ਼ਲ ਵੀ ਸਾਡਾ, ਸਾਰਾ ਕੁਝ ਸਾਡਾ, ਤੇ ਅਸੀਂ ਪਾਰਟੀ ਤਰਫੋਂ ਸਾਰੀ ਅਸੀਂ ਸੇਵਾ ਕਰਾਂਗੇ। ਉਹ ਤੁਸੀਂ ਦੱਸ ਦਿਓ ਕਿ ਹੈ। ਇੱਕ ਤੁਹਾਨੂੰ ਬੀਜਣ ਵਾਸਤੇ ਬੀਜ ਦੇ ਦਾਂਗੇ। ਇੱਕ ਗਰੀਬ ਜਨਤਾ ਨੂੰ ਅਸੀਂ ਸਾਰੇ ਲਿਸਟ ਬਣਾਉਣ ਕਿੰਨੇ ਘਰ ਹੈ, ਤੁਹਾਨੂੰ ਕਣਕ ਖਾਣ ਵਾਸਤੇ ਵੀ ਅਸੀਂ ਦੇ ਕੇ ਜਾਵਾਂਗੇ। ਤੇ ਨਾਲੇ ਅੱਜ ਚਾਰਾ ਤਾਂ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ, ਦੋ ਟਰੱਕ ਥੋੜੀ ਟਰੈਕਟਰ ਆ ਗਏ, ਦੋ ਆ ਹੈਂ, ਹਾਂ ਉਹ ਵੀ ਲੈ ਲਾਂਗੇ। ਕਿਸੇ ਜਿੱਥੋਂ ਤੱਕ ਸਾਡੀ ਤਾਕਤ ਹੈ ਉਹਨਾਂ ਦਾ ਹੀ ਵਰਤਾਂਗੇ ਫਿਰ ਥੋੜੀ ਸੇਵਾ ਵਾਸਤੇ। ਪਰ ਇਹ ਕੋਈ ਕੰਮ ਕਰ ਲਿਓ ਇਹਨਾਂ ਝਾੜੂ ਵਾਲੇ ਤੇ ਕਾਂਗਰਸੀਆਂ ਦੇ ਬਾਅਦ। ਹੁਣ ਝਾੜੂ ਵਾਲੇ ਨੇ ਕਿਸੇ ਨੇ ਵੋਟ ਨਹੀਂ ਪਾਉਣੀ ਨਾ, ਜਿਹੜਾ ਝਾੜੂ ਵਾਲੇ ਨੂੰ ਵੋਟ ਪਾਊਗਾ ਹੱਥ ਖੜਾ ਕਰਿਓ, ਹੱਥ ਖੜਾ ਕਰਿਓ। ਹੈਂ, ਜਿਹੜਾ ਅਕਾਲੀ ਦਲ ਨੂੰ ਵੋਟ ਪਾਊਗਾ ਹੱਥ ਖੜਾ ਕਰਿਓ। ਮੈਂ ਤਾਂ Punjab ਨੂੰ ਬਚਾ ਲੂੰਗਾ ਤੁਸੀਂ ਜੇ ਅਕਾਲੀ ਦਲ ਲੈ ਕੇ ਆ ਗਏ।
ਬਾਦਲ ਸਾਹਿਬ, ਇੱਕ ਬੇਨਤੀ ਹੈ, ਇਹ ਜੀ ਬਾਈ ਤੇਈ ਪਿੰਡ ਤੁਸੀਂ ਗੋਦ ਹੀ ਲੈ ਲਓ ਫਿਰ, ਜਿਹੜੇ ਆ ਗੁੱਦੜ ਪੈਣੀ ਤੋਂ ਲੈ ਕੇ ਮਨਸੇ ਭਵਾਨੀ ਤੱਕ ਸਾਰੇ ਤੁਹਾਡੇ ਅੱਗੇ ਵੀ ਗੋਦ ਤੇ ਹੁਣ ਵੀ ਵੱਡੇ ਬਾਦਲ
ਹਾਂ ਯਾਰ ਦੇਖੋ, ਬਾਪੂ ਬਾਦਲ ਨੇ ਗੋਦ ਲਿੱਤਾ ਸੀ, ਮੈਂ ਵੀ ਲੈ ਲੈਣਾ। ਤੁਸੀਂ ਕਿਹੜਾ ਸਰਕਾਰ ਬਣਾ ਦਿਓ, ਐ ਯਾਰ ਵੀਹ ਪਿੰਡ ਬਣਾ ਦੂੰਗਾ ਤੁਹਾਨੂੰ, ਚਿੰਤਾ ਐ।
ਸਾਹਿਬ ਜੀ। ਅੱਗੇ ਅਸੀਂ ਛਿਹੱਤਰ, ਸਾਡੀ ਗਿਆਰਾਂ ਸੌ ਛਿਹੱਤਰ ਸਨ, ਅਸੀਂ ਦਸ ਸੌ ਛਿਆਸੀ ਪਾਈ ਸੀ ਤੁਹਾਨੂੰ, ਜੋ ਛਿਆਸੀ ਹਜ਼ਾਰ ਲੀਡ ਜਿਤਾਈ ਸੀ।
ਹੂੰ ਹੂੰ
ਹੁਣ ਇਸ ਵਾਰੀ ਸਾਰੀਆਂ ਦੀ ਸਾਰੀਆਂ ਹੀ ਪੈਣਗੀਆਂ।
ਉਹ ਇੱਕ ਹੀ ਆ ਹੈਂ। ਅੱਛਾ, ਫੌਗਿੰਗ ਮਸ਼ੀਨ ਆ ਗਈਆਂ ਤੁਹਾਡੇ ਕੋਲ? ਉਹ ਕਰੀ ਜਾਂਦੇ ਧੂੰਆਂ ਤਾਂ ਕਰਕੇ ਮੱਛਰ ਮੁੱਛਰ।
ਹਾਂਜੀ ਯਾਰ,
ਆ ਮੈਂ ਦੇਖਿਆ ਤੁਹਾਡੀ ਫੋਟੋ ਆਈਆਂ ਆ, ਲਗਾਤਾਰ ਚੱਲਦੇ ਰਹੇ ਹਫਤਾ ਦਸ ਤੇ ਪੰਦਰਾਂ ਦਿਨ ਜਿੰਨਾ ਤੱਕ ਮੱਛਰ ਮੁੱਛਰ ਬਸ ਸਾਰੇ ਸਾਰੇ ਪਿੰਡਾਂ 'ਚ ਲਗਾਤਾਰ ਕਰਿਓ।
ਇਹ ਪਾਣੀ ਨਿਕਾਸੀ ਦਾ ਥੋੜ੍ਹਾ ਜਿਹਾ ਪ੍ਰਬੰਧ ਕਰਾਓ ਜੀ। ਬਾਦਲ ਸਾਹਿਬ, ਮੇਰਾ ਪਿੰਡ ਵੀ ਜਿਹੜਾ ਤੁਹਾਡਾ ਪਿੰਡ ਹੈਗਾ, ਆ ਗੱਟੀ ਨੰਬਰ ਇੱਕ ਤੋਂ ਸੜਕ ਬਣਾਈ, ਚੱਲ ਤੇ ਵੇਖ ਕੇ ਆਓ ਨਾ, ਉੱਥੇ ਪ- ਪਾਣੀ ਖੜਾ ਜਾਲੀ ਵੇਖ ਕੇ ਆਓ।
ਹਾਂ ਹਾਂ ਹਾਂ, ਵਧੀਆ ਵਧੀਆ। ਹਾਂ ਮੈਂ ਦੇਖਿਆ, ਬਹੁਤ ਵਧੀਆ, ਮੈਂ ਮੈਂ ਦੇਖਿਆ ਵੀਡੀਓ। ਹਾਂ ਹਾਂ, ਉਹ ਯਾਰ ਹੁਣ ਜਿਵੇਂ ਹੁਣ ਮੈਨੂੰ ਦੱਸ ਦਿਓ, ਨਹੀਂ ਨਹੀਂ ਇੱਕ ਮੇਰੀ ਗੱਲ ਤਾਂ ਸੁਣੋ, ਮੈਨੂੰ ਇੰਨਾ ਹੀ ਦੱਸ ਦਿਓ ਪਾਣੀ ਨਿਕਲੂਗਾ ਕਿਵੇਂ?
ਪੰਜ ਮਿੰਟ ਲੱਗਣੇ ਨਾ, ਪੰਜ ਪੰਜ ਮਿੰਟ ਉਹ ਬੁੱਢੇ ਨਾਲ
ਜੇ ਕੋਈ ਟਰੈਕਟਰਾਂ ਦੀ ਲੋੜ ਹੈ, ਕੋਈ ਮੋਟਰਾਂ ਦੀ ਲੋੜ ਆ, ਮੈਂ ਉੱਥੋਂ ਚੱਕ ਕਰਾ ਲਿਆ।
ਮਸ਼ੀਨਾਂ ਨਾਲ ਬੁੱਢੇ ਦਰਿਆ ਨੂੰ ਪੈ ਜਾਊਗਾ ਜੀ, ਬੁੱਢੇ ਨਾਲੇ ਨੂੰ, ਅ- ਅ, ਬੁੱਢੇ ਨਾਲੇ ਨੂੰ ਪੈ ਜਾਊਗਾ।
ਹਾਂ ਹਾਂ, ਉਹ ਲੈ
ਅੱਗੇ ਅੱਗੇ ਦੇਖ ਲਓ ਜਾ ਕੇ।
ਕੋਈ ਮੈਂ ਕਹਿੰਦਾ ਮੈਂ ਡਿਊਟੀ ਲਾਤੀ, ਉਹਨੂੰ ਆ ਕੇ ਤੇ ਦੇਖ ਲੈਂਦੇ ਕਿੰਨੀ ਮੋਟਰ ਦੀ ਲੋੜ ਹੈ, ਉਹ ਮੋਟਰਾਂ ਭੇਜ ਦਾਂਗੇ। ਜੇ ਲਿਫਾਫਾ ਦੀ ਲੋੜ ਉਹ ਨਾਲ ਪਾਣੀ ਕੱਢ ਕੇ ਭੇਜ ਦਾਂਗੇ।
ਹਾਂ, ਲਿਫਾਫੇ ਚਾਹੇ ਪੰਜ ਪੰਜ।
ਠੀਕ ਹੈ,
ਬਾਦਲ ਸਾਹਿਬ, ਆ ਥੋੜੀ ਜਿਹੀ ਗੱਲ।
ਹਾਂਜੀ ਹਾਂਜੀ।
ਆ ਜਿਹੜੀਆਂ ਸਾਡੀਆਂ ਦੋ ਹਜ਼ਾਰ ਸੱਤ ਵਾਲੀਆਂ ਜ਼ਮੀਨਾਂ ਟੁੱਟੀਆਂ ਜੀ, ਇਹ ਜਿਹੜੀ ਪਾਲਿਸੀ ਸੁਪਰੀਮ ਕੋਰਟ ਤੋਂ ਕੈਂਸਲ ਹੋਈ ਹੈ ਜੀ, ਸਾਨੂੰ ਤਾਂ ਦੋ ਵਕੀਲ ਹੀ ਦੇ ਦਿਓ ਤਾਂ ਵੀ ਸਾਡਾ ਕੰਮ ਸੱਚ ਹੋਏ।
ਹਾਂ, ਹਾਂ, ਉਹ ਵਕੀਲ ਦੀ ਲੋੜ ਹੀ ਨਹੀਂ, ਤੁਸੀਂ ਕਹਿੰਦਾ ਮੈਨੂੰ ਬਣਾ ਦਿਓ,
ਅਗਲਾ ਕਹਿੰਦਾ ਕੋਰਟ ਦਾ ਕੰਮ ਹੈ,
ਉਹ ਮੈਂ ਇਹਦੀ ਘੁੱਗੀ ਮਾਰੂੰਗਾ, ਪੂਰੀ ਜ਼ਿੰਦਗੀ ਨਹੀਂ ਹਿੱਲਣ ਦਿੰਦਾ।
ਅੱਗੋਂ ਅਗਲਾ ਕਹਿੰਦਾ ਕੋਰਟ ਦਾ ਕੰਮ ਹੈ।
ਬਸ ਪੰਜ ਮਿੰਟ ਦਾ ਕੰਮ ਆਈ ਹੈ, ਪੰਜ ਮਿੰਟ ਦਾ ਬਸ ਸਾਰਾ ਕੁਝ ਇਕੱਠਾ ਹੀ ਇਕੱਠਾ ਹੀ ਕੰਮ ਆ ਸਾਰਾ।
ਬਾਦਲ ਸਾਹਿਬ, ਵਕੀਲ ਵੀ ਤੁਸੀਂ, ਜੱਜ ਵੀ ਤੁਸੀਂ। ਬੋਲੋ ਸ਼੍ਰੋਮਣੀ ਅਕਾਲੀ ਦਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।